ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਐਨ ਕਿਚਨ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਉਣ ਵਾਲੇ ਹਾਂ ਚਾਟ ਪਾਪੜੀ। ਲਿਆ ਹੋਇਆ ਵਾ, ਟਮਾਟਰ ਲਿਆ ਹੋਇਆ ਵਾ, ਖੀਰੇ ਤੇ ਗੰਢੇ ਲਏ ਹੋਏ ਨੇ। ਤੇ ਇੱਥੇ ਸਾਡੀ ਪਾਪੜੀ ਤੇ ਮਲਾਈ ਭੁਜੀਆ। ਹੁਣ ਇਹਨੂੰ ਸਾਰਿਆਂ ਨੂੰ ਮਿਕਸ ਕਰਾਂਗੇ। ਚਾਟ ਮਸਾਲਾ, ਉਸ ਤੋਂ ਬਾਅਦ ਔਰੀਗੈਨੋ, ਪੀਜ਼ਾ ਔਰੀਗੈਨੋ, ਸਵਾਦ ਅਨੁਸਾਰ ਲੂਣ ਤੇ ਇਮਲੀ ਸੌਸ। ਹੁਣ ਇਹਨਾਂ ਸਾਰਿਆਂ ਨੂੰ ਮਿਕਸ ਕਰਾਂਗੇ। ਹੁਣ ਵਿੱਚ ਥੋੜਾ ਜਿਹਾ ਮਲਾਈ ਭੁਜੀਆ ਪਾਵਾਂਗੇ। ਹੁਣ ਜਿਹੜਾ ਅਸੀਂ ਬਣਾਇਆ ਤੇ ਉਹ ਪਾਪੜੀ ਦੇ ਉੱਤੇ ਪਾ ਦਾਂਗੇ। ਹੁਣ ਅਸੀਂ ਸਾਰਿਆਂ ਤੇ ਭੁਜੀਆ ਪਾਵਾਂਗੇ। ਉਸ ਤੋਂ ਬਾਅਦ ਸਾਡੀ ਚਾਟ ਪਾਪੜੀ ਬਣ ਕੇ ਤਿਆਰ। ਹੁਣ ਅਸੀਂ ਉੱਤੋਂ ਇਮਲੀ ਸੌਸ ਪਾ ਦਾਂਗੇ।